ਹਾਂਜੀ, advocate Gurpyar Singh, Punjab and Haryana High Court. Section ਇੱਕੀ ਸੀ ਇੰਡੀਅਨ ਪੈਨਲ ਕੋਡ ਦਾ ਪਬਲਿਕ ਸਰਵੈਂਟ ਇੱਕ ਡੈਫੀਨੇਸ਼ਨ, ਚਾਹੇ ਉਹ ਸੈਂਟਰਲ ਗਵਰਨਮੈਂਟ ਦਾ ਹੋਵੇ, ਚਾਹੇ ਉਹ ਪੰਜਾਬ ਗਵਰਨਮੈਂਟ ਦਾ ਹੋਵੇ, ਪਬਲਿਕ ਦਾ ਨੌਕਰ ਹੈ, ਚਾਹੇ ਉਹ ਕਿੱਡੀ ਮਰਜ਼ੀ ਵੱਡੀ ਪੋਸਟ ਤੇ ਹੋਵੇ, ਠੀਕ ਹੈ। ਉਹਨੂੰ ਪਬਲਿਕ ਸਰਵੈਂਟ ਦੇ ਨਾਮ ਨਾਲ ਹੀ ਡਿਫਾਈਨ ਕੀਤਾ ਜਾਊਗਾ, ਚਾਹੇ ਛੋਟੀ ਪੋਸਟ ਹੈ, ਚਾਹੇ ਵੱਡੀ। ਜੇ ਸਰਕਾਰ ਦਾ ਨੌਕਰ ਹੈ ਤਾਂ ਪਬਲਿਕ ਦਾ ਵੀ ਨੌਕਰ ਹੈਗਾ ਹੀ ਹੈਗਾ, ਡੈਫੀਨੇਟਲੀ ਹੈ, ਇਹ ਕਲੀਅਰ ਕੱਟ ਹੈ। ਦੂਜੀ ਗੱਲ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਜੇ ਕੋਈ ਸੀਨੀਅਰ ਕਿਸੇ ਦੇ ਨੀਚੇ ਜੋ ਪੋਸਟ ਦੇ ਵਿੱਚ ਕੋਈ ਬੰਦਾ ਹੈਗਾ, ਉਹਦੀ ਕੰਪਲੇਂਟਸ ਦਿੰਦਾ, ਉਹਦੇ ਖਿਲਾਫ ਕੋਈ ਝੂਠੀ ਕੰਪਲੇਂਟ ਦਿੰਦਾ, ਤਾਂ ਅਕੋਰਡਿੰਗ ਟੂ ਜਿਹੜੇ ਸੀਸੀ ਦੇ ਜਿਹੜੇ ਰੂਲਸ ਨੇ, ਸਬਸੈਕਸ਼ਨ ਛੇ ਦੇ ਵਿੱਚ ਲਿਖਿਆ ਹੈ, "What action is required in the case of false complaints?" ਜੇ ਉਹ ਕੰਪਲੇਂਟਸ ਦਿੱਤੀ ਹੋਈ ਚਾਹੇ ਔਰਲੀ ਹੈ, ਚਾਹੇ ਉਹ ਰਿਟਨ ਦੇ ਵਿੱਚ ਦਿੱਤੀ ਗਈ ਹੈ, ਜਦੋਂ ਕੰਪਲੇਂਟ ਫਾਲਸ ਪਾਈ ਗਈ ਵੀ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ, ਤਾਂ ਉਹਦੇ ਖਿਲਾਫ ਡਿਪਾਰਟਮੈਂਟ ਐਕਸ਼ਨ ਤੇ ਕ੍ਰਿਮੀਨਲ ਐਕਸ਼ਨ ਨੈਸੈਸਰੀ ਹੈ ਉਸ ਬੰਦੇ ਦੇ ਖਿਲਾਫ, ਚਾਹੇ ਉਹ ਕੋਈ ਸੀਨੀਅਰ ਲੇਡੀ ਹੈ, ਚਾਹੇ ਉਹ ਸੀਨੀਅਰ ਜੈਂਟਸ ਹੈ। ਜਿਹਨੇ ਵੀ ਕੰਪਲੇਂਟ ਕੀਤੀ ਹੈ ਕਿਸੇ ਦੇ ਖਿਲਾਫ, ਜਦੋਂ ਇਹ ਪਾਇਆ ਗਿਆ ਨਾ ਵੀ ਇਹ ਕੰਪਲੇਂਟ ਝੂਠੀ ਹੈ, ਤਾਂ ਉਹਦੇ ਖਿਲਾਫ ਡੈਫਾਮੇਸ਼ਨ, ਕ੍ਰਿਮੀਨਲ, ਸਿਵਲ ਡੈਮੇਜ ਤੇ ਇੱਕ ਸੌ ਬਿਆਸੀ, ਦੋ ਸੌ ਗਿਆਰਾਂ ਝੂਠੀ ਕੰਪਲੇਂਟ ਦੇਣ ਦੀ, ਤੇ ਦੂਜੇ ਨੂੰ ਆਪਦੇ ਕਿਸੇ ਵੀ ਜਿਹਨੂੰ ਕੰਪਲੇਂਟ ਦਿੱਤੀ ਹੈ, ਜੇ ਉਹਦੇ ਉੱਪਰ ਇੱਕ ਐ ਬਿਨ ਸੋਚੇ ਸਮਝੇ ਕੋਈ ਡਿਸੀਜਨ ਨਹੀਂ ਲੈ ਰਿਹਾ, ਜਾਂ ਕਹਿ ਦਈਏ ਆਪਾਂ ਬੇਸ ਬੇਤੁਕੇ ਡਿਸੀਜਨ ਲੈ ਰਿਹਾ ਹੈ, ਉਹਦੇ ਉੱਪਰ ਕੋਈ ਤਰੁੱਥ ਵਾਚ ਕਰਨ ਦੀ ਉਹਨੂੰ ਕੋਈ ਪਤਾ ਹੀ ਨਹੀਂ ਹੈਗਾ ਵੀ ਮੈਂ ਕਰਨਾ ਕੀ ਹੈ, ਸੱਚਾਈ ਜਾਣੇ ਹੋਏ ਬਗੈਰ, according to the rules of the C C A rules ਦੇ ਮੁਤਾਬਕ ਜੇ ਉਹ ਉਹਦੇ ਉੱਪਰ ਚਾਰਜ ਸ਼ੀਟ ਨਹੀਂ ਬਣਾ ਰਿਹਾ ਹੈਗਾ ਜਾਂ ਕੋਈ ਇਨਕੁਆਇਰੀ ਨਹੀਂ ਬਿਠਾ ਰਿਹਾ, ਐਵੀਡੈਂਸ ਨਹੀਂ ਗ- ਦੇਖ ਰਿਹਾ ਹੈਗਾ, ਅਕੋ- ਆਪਦੇ ਤਰੀਕੇ ਦੇ ਨਾਲ ਬੈਠਾ ਕਾਗਜ਼ੀ ਖਾਨੇ ਮੁੱਤਰ ਕਰ ਲੈ, ਸੀਸੀ ਦੇ ਜਿਹੜੇ ਰੂਲਸ ਨੇ ਉਹਨੂੰ ਡਿਸਟਰੋਏ ਕਰਕੇ ਆਪਦੇ ਹਿਸਾਬ ਨਾਲ ਵੀ ਬਸ ਮੇਰੇ ਲਵੇ ਪਾਵਰ ਹੈ, ਯੂਜ਼ ਕਰ ਰਿਹਾ, ਤਾਂ ਉਹ ਡੈਫੀਨੇਟਲੀ ਗਲਤ ਹੈ। ਤੇ ਦੂਜੀ ਖਿਲਾਫ ਟੌਪਿਕ ਦੇ ਹਿਸਾਬ ਨਾਲ ਜਿਹੜਾ ਵੀ ਕੋਈ ਕਿਸੇ ਖਿਲਾਫ ਕੋਈ ਝੂਠੀ ਕੰਪਲੇਂਟ ਦਊਗਾ, ਤਾਂ ਉਹ ਜ਼ਰੂਰ ਜਿਹੜਾ ਹੈਗਾ ਛਿੱਕੇ ਟੰਗਿਆ ਜਾਊਗਾ, ਅੱਜ ਨਹੀਂ ਤਾਂ ਕੱਲ੍ਹ। ਲਾਅ ਸਾਰਿਆਂ ਦੇ ਲਈ ਇਕੁਅਲ ਹੈ। ਸੋ ਇਸ ਕਰਕੇ ਇਹ ਕੰਨ ਖੋਲ੍ਹ ਕੇ ਗੱਲ ਸੁਣ ਲਈ ਜਾਵੇ ਧਿਆਨ ਦੇ ਨਾਲ ਵੀ ਕਿਸੇ ਵੀ ਡਿਪਾਰਟਮੈਂਟ ਦਾ ਬੰਦਾ ਕਿਸੇ ਦੇ ਖਿਲਾਫ ਕੋਈ ਵੀ ਕੰਪਲੇਂਟਸ ਦਿੰਦਾ, ਜਦੋਂ ਕੰਪਲੇਂਟ ਫਾਲਸਲੀ ਇਹ ਹੋ ਜੇ ਵੀ ਕੋਈ ਐਵੀਡੈਂਸ ਹੈ ਨਹੀਂ, ਇਹਨਾਂ ਨੇ ਬਣਾ ਕੇ ਗੱਲਾਂ ਕਹੀਆਂ ਗਈਆਂ ਨੇ ਕਿਸੇ ਦੇ ਖਿਲਾਫ, ਤਾਂ ਉਹਦੇ ਖਿਲਾਫ ਡਿਪਾਰਟਮੈਂਟ ਐਕਸ਼ਨ ਤਾਂ ਹੋਣਾ ਹੀ ਹੋਣਾ ਤੇ ਕ੍ਰਿਮੀਨਲ ਜਿਹੜੀ ਹੈਗੀ ਐਕਸ਼ਨ ਉਹ ਵੀ ਨੈਸੈਸਰੀ ਹੋ ਸਕਦਾ। ਸੋ ਇਸ ਕਰਕੇ ਜਿਹੜੇ ਇਹ ਫਾਲਸ ਕੰਪਲੇਂਟਾਂ ਕਿਸੇ ਦੇ ਖਿਲਾਫ ਦਿੰਦੇ ਨੇ ਨਾ ਮਹਿਕਮਿਆਂ ਦੇ ਵਿੱਚ ਬਹਿ ਕੇ ਵੀ ਅਸੀਂ ਆਪਦੀ ਚੌਧਰ ਦਿਖਾਉਣੇ ਆ, ਸਾਡੀ ਪੋਸਟ ਇਹ ਹੈ, ਤਾਂ ਥੋੜ੍ਹਾ ਜਿਹਾ ਨਾ ਉਹ ਟਿਕ ਕੇ ਬੈਠੋ। ਲਾਅ ਸਾਰਿਆਂ ਲਈ ਸੁਪਰੀਮ ਹੈ ਤੇ ਇਹ ਨਾ ਹੋਵੇ ਬਾਅਦ ਦੇ ਵਿੱਚ ਤੁਹਾਨੂੰ ਨੌਕਰੀ ਦੇ ਆਪਦੇ ਹੀ ਲਾਲੇ ਪਾਲੇ ਪੈ ਜਾਣ। ਤੁਸੀਂ ਦੂਸਰੇ ਦੂਸਰੇ ਦੀ ਨੌਕਰੀ ਨੂੰ ਖਤਮ ਕਰਨ ਦੇ ਚਾਹਵਾਨ ਜਦੋਂ ਹੁੰਦੇ ਹੋ ਨਾ, ਬਾਅਦ ਦੇ ਵਿੱਚ ਫਿਰ ਜਦੋਂ ਗੇਮ ਘੁੰਮਦੀ ਹੈ ਤਾਂ ਫਿਰ ਤੁਹਾਡੀ ਨੌਕਰੀ ਵੀ ਖਤਰੇ ਦੇ ਵਿੱਚ ਆ ਸਕਦੀ ਹੈ, ਤਾਂ ਥੋੜ੍ਹਾ ਜਿਹਾ ਧਿਆਨ ਦੇ ਨਾਲ।